ਕੈਬਨਿਟ ਮੰਤਰੀ ਵਰਿੰਦਰ ਗੋਇਲ ਨੇ ਮਕਰੌੜ ਸਾਹਿਬ ਪੁਲ ਅਤੇ ਮੂਨਕ ਵਿਖੇ ਟੋਹਾਣਾ ਪੁਲ ਤੇ ਘੱਗਰ ਦਰਿਆ ਦੇ ਖੇਤਰ ਵਾਲੇ ਪਿੰਡਾਂ ਦੇ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਮੌਜੂਦਾ ਹਾਲਾਤਾਂ ਦੌਰਾਨ ਪਿੰਡਾਂ ਦੇ ਲੋਕਾਂ ਵੱਲੋਂ ਘੱਗਰ ਦਰਿਆ ਦੇ ਕੰਢਿਆਂ ਦੀ ਮਜ਼ਬੂਤੀ ਲਈ ਦਿੱਤੇ ਜਾ ਰਹੇ ਸਹਿਯੋਗ ਦਾ ਧੰਨਵਾਦ ਕੀਤਾ। ਕੈਬਨਿਟ ਮੰਤਰੀ ਨੇ ਕਿਸੇ ਵੀ ਕਿਸਮ ਦੀ ਹਾਲਾਤ ਦੇ ਟਾਕਰੇ ਲਈ ਹਰ ਲੋੜੀਂਦੀ ਚੀਜ਼ ਮੁਹੱਈਆ ਕਰਨ ਦਾ ਭਰੋਸਾ ਵੀ ਦਿੱਤਾ।
ਘੱਗਰ ਤੇ ਬੈਠੇ ਜ਼ਰੂਰ ਤੇ, ਪਰ ਮਨ ਹਰ ਸਮੇਂ
ਕੈਬਨਿਟ ਮੰਤਰੀ ਵਰਿੰਦਰ ਗੋਇਲ ਵੱਲੋਂ ਘੱਗਰ ਦੇ ਨਜ਼ਦੀਕੀ ਪਿੰਡਾਂ ਦੇ ਲੋਕਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਵਰਿੰਦਰ ਗੋਇਲ ਨੇ ਕਿਹਾ ਕਿ ਉਹ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਨ ਜਿਨ੍ਹਾਂ ਨੇ ਘੱਗਰ ਤੇ ਦਿਨ ਰਾਤ ਪਹਿਰਾ ਦਿੱਤਾ ਹੈ।
ਧੜਕੂ ਧੜਕੂ ਕਰਦਾ ਹੈ। ਹਰ ਸਮੇਂ ਮਨ ਦੇ ਵਿੱਚ ਇੱਕ ਡਰ ਬਣਿਆ ਹੋਇਆ ਸੀ, ਪਰ ਅੱਜ ਡਰ ਥੋੜ੍ਹਾ ਜਿਹਾ ਚੱਕਿਆ ਗਿਆ।
ਇਸ ਮੌਕੇ ਕੈਬਨਿਟ ਮੰਤਰੀ ਵਰਿੰਦਰ ਗੋਇਲ ਨੇ ਕਿਹਾ ਕਿ ਮੌਸਮ ਵਿੱਚ ਸੁਧਾਰ ਅਤੇ ਘੱਗਰ ਵਿੱਚ ਪਾਣੀ ਦਾ ਲੈਵਲ ਨਾ ਵਧਣਾ ਇੱਕ ਰਾਹਤ ਦੀ ਖਬਰ ਹੈ।
ਇੱਕ ਤੇ ਮੌਸਮ ਸਾਫ਼ ਹੋ ਗਿਆ ਤੇ ਦੂਜੀ ਭਗਵਾਨ ਦੀ ਕਿਰਪਾ ਐਡੀ ਹੋਈ ਹੈ ਕਿ ਪਿਛਲੇ 12 ਘੰਟਿਆਂ ਦੇ ਵਿੱਚ 750.6 ਫੁੱਟ ਤੇ ਘੱਗਰ ਖੜਿਆ ਤੇ ਉੱਥੇ ਹੀ ਖੜਿਆ।
ਉਹਨਾਂ ਕਿਹਾ ਕਿ 2023 ਤੋਂ ਬਾਅਦ ਆਮ ਆਦਮੀ ਪਾਰਟੀ ਨੇ ਘੱਗਰ ਦੇ ਬੰਨਾਂ ਨੂੰ ਬੇਹੱਦ ਹੀ ਮਜ਼ਬੂਤ ਕੀਤਾ ਹੈ, ਜਿਸ ਦੇ ਚੱਲਦਿਆਂ ਹੀ ਘੱਗਰ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ, ਕਿਤੇ ਵੀ ਕੋਈ ਬਰੀਚ ਦੀ ਖਬਰ ਨਹੀਂ ਹੈ।
ਸੋ ਹੁਣ ਉਮੀਦ, ਦੇਖੋ, ਵਿਰੋਧੀਆਂ ਦਾ ਕੰਮ ਤਾਂ ਸਵਾਲ ਉਠਾਉਣਾ ਹੈ, ਪਰ ਮੈਂ ਇਹ ਕਹਿ ਸਕਦਾ ਕਿ 2023 ਦੇ ਵਿੱਚ ਜਦੋਂ ਹੜ੍ਹ ਆਏ ਸੀ, ਉਸ ਤੋਂ ਬਾਅਦ ਅਸੀਂ ਮਕਰੋੜ ਤੋਂ ਅੱਗੇ ਜਿੱਥੇ 198 ਫੁੱਟ ਚੌੜਾਈ ਰਹਿ ਜਾਂਦੀ ਹੈ, ਦੋਹੇ ਪਾਸੇ 16-16 ਫੁੱਟ ਚੌੜੇ ਜਿਹੜੇ ਬੰਨ੍ਹ ਬਣਾਏ ਸੀ ਤੇ 16 ਫੁੱਟ ਚੌੜੇ ਤੇ ਪੂਰੀ ਉਚਾਈ ਦੇ ਬੰਨ੍ਹ ਜਿਹੜੇ ਅੱਜ ਮਦਦਗਾਰ ਹੋਏ ਨੇ। ਅੱਜ ਇਹ ਹਰ ਬੱਚਾ ਬੱਚਾ ਇਸ ਗੱਲ ਨੂੰ ਮਹਿਸੂਸ ਕਰ ਰਿਹਾ ਹੈ। ਨਹੀਂ ਪਾਣੀ ਕਦੇ ਵੀ 748 49 ਤੇ ਜਾਂਦਾ ਤੇ ਉਹਦੀ ਜਾਂ ਤੇ ਓਵਰਫਲੋ ਹੋ ਜਾਂਦਾ ਸੀ ਜਾਂ ਫਿਰ ਬਰੀਚ ਹੋ ਜਾਂਦੀ ਸੀ। ਪਰ ਹੁਣ ਜਦੋਂ ਬੰਨ੍ਹ ਇੰਨੇ ਮਜ਼ਬੂਤ ਨੇ ਤੇ ਇਸ ਬੰਨ੍ਹ ਦੀ ਬਦੌਲਤ, ਕਿਉਂਕਿ 18 ਕਿਲੋਮੀਟਰ ਦਾ ਬੰਨ੍ਹ ਹੈ ਇਹ, ਜੇ ਕਿਤੇ ਕੋਈ ਦਿੱਕਤ ਆਈ ਹੈ ਤਾਂ ਉੱਥੇ ਨਾਲ ਦੀ ਨਾਲ ਰਾਹਤ ਸਮੱਗਰੀ ਹੈ ਜਿਹੜੀ, ਮਸ਼ੀਨਾਂ ਦੀ ਲੋੜ ਹੈ, ਮਸ਼ੀਨਾਂ ਪਹੁੰਚ ਗਈਆਂ, ਬੋਰਿਆਂ ਦੀ ਲੋੜ ਹੈ, ਬੋਰੇ ਪਹੁੰਚ ਗਏ, ਟਰਾਲੀਆਂ ਮਿੱਟੀ ਦੀਆਂ ਦੀ ਲੋੜ ਹੈ, ਉਹ ਪਹੁੰਚ ਗਈ। ਪਹਿਲਾਂ ਕੀ ਹੁੰਦਾ ਸੀ, ਜੇ ਕਿਤੇ ਬਰੀਚ ਸਾਹਮਣੇ ਵੀ ਹੋ ਗਈ ਤਾਂ ਲੋਕੀ ਬੇਬਸ ਹੋ ਜਾਂਦੇ ਸੀ, ਖੜ੍ਹੇ ਦੇਖਦੇ ਰਹਿੰਦੇ ਸੀ, ਕਿਉਂਕਿ ਪਹੁੰਚਾ ਤਾਂ ਸਕਦੇ ਨਹੀਂ ਸੀ ਉੱਥੇ ਕੁਛ।
ਸਮਾਨ ਨਹੀਂ ਪਹੁੰਚਦਾ ਸੀ।
ਪਰ ਹੁਣ ਹਰ ਇੱਕ ਸਮਾਨ ਉੱਥੇ ਪਹੁੰਚ ਰਿਹਾ, ਕਿਉਂਕਿ 16 ਫੁੱਟ ਚੌੜਾ ਬੰਨ੍ਹ ਹੈ ਜਿਹੜਾ। ਸੋ ਇਹਦੇ ਕਰਕੇ ਬਾਕੀ ਦੇਖੋ, ਮਿਹਰਬਾਨੀ ਤਾਂ ਰੱਬ ਦੀ ਹੈ, ਜਿਹਨੇ ਇੱਕ ਵੱਡੀ ਬਰਬਾਦੀ, ਕਿਉਂਕਿ 23 ਦੇ ਵਿੱਚ 42,000 ਏਕੜ ਫਸਲ ਮਰੀ ਤੀ ਤੇ ਇੱਕ ਵਾਰੀ ਇੱਕ ਛਮਾਹੀ ਜੇ ਕਿਸੇ ਕਿਸਾਨ ਦੀ ਫਸਲ ਮਰ ਜੇ ਤਾਂ ਕਈ ਸਾਲ ਤੱਕ ਉਹਦੀ ਰਾਸ ਨਹੀਂ ਆਉਂਦਾ।
5-7 ਸਾਲ ਤੱਕ।
ਤੇ ਵੱਡੀ ਬਰਬਾਦੀ ਹੋਣੋਂ ਰੱਬ ਨੇ ਬਚਾ ਲਿਆ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਬਾਕੀ ਕੁਦਰਤ ਨੇ 4 ਦਿਨ ਲੰਘਾਏ ਨੇ, ਸ਼ਾਮ ਤੱਕ ਜਿਹੜਾ ਹੋਰ ਸੁੱਖ ਸਾਂਦ ਰਹੇਗੀ ਤੇ ਅਸੀਂ ਠੀਕ, ਆਪਣਾ ਸਾਰਾ ਕੰਮ ਹੈ ਠੀਕ ਹੋ ਜਾਏਗਾ। ਲੋਕਾਂ ਨੂੰ ਇਹੀ ਬੇਨਤੀ ਕਰਨੀ ਹੈ ਕਿ ਇਸੇ ਤਰ੍ਹਾਂ ਇਕੱਠੇ ਰਹੋ, ਇਕੱਠ ਦੇ ਵਿੱਚ ਸਭ ਕੁਝ ਹੈ। ਰੱਬ ਵੀ ਇਕੱਠ ਦੇ ਵਿੱਚ ਦੇਖਦਾ ਉੱਤੇ ਵੀ ਲੋਕ ਇਕੱਠੇ ਨੇ ਤੇ ਲੋਕਾਂ ਦਾ ਸਾਥ ਦਈਏ। ਜਿਸ ਤਰੀਕੇ ਨਾਲ ਹੁਣ ਸਾਰੇ ਇਕੱਠੇ ਹੋਏ ਨੇ, ਇਸੇ ਤਰ੍ਹਾਂ ਇਕੱਠੇ ਹੋ ਕੇ ਬਾਕੀ ਅਫਵਾਹਾਂ ਤੇ ਯਕੀਨ ਨਾ ਕਰੋ। ਹੁਣ ਰਾਤੀ ਮੈਨੂੰ ਇੱਥੇ ਕਹਿਣ ਲੱਗੇ ਸੀ ਕਈ ਲੋਕ, ਕਹਿੰਦੇ ਜੀ ਇਹ ਸਲੇਮਗੜ੍ਹ ਵੱਲੀ ਤੁਸੀਂ ਬੰਨ ਤੜਾਉਂਗੇ, ਪ੍ਰਸ਼ਾਸਨ ਤੋੜੂਗਾ। ਹੁਣ ਇਹਦਾ ਕੋਈ ਮਤਲਬ ਨਹੀਂ ਹੈ। ਅਸੀਂ ਕਿਸੇ ਨੂੰ ਇੱਕ ਨੂੰ ਬਚਾ ਕੇ ਤੇ ਦੂਜੇ ਨੂੰ ਡੋਬਣਾ ਕਿਸੇ ਕਿਤਾਬ 'ਚ ਹੀ ਨਹੀਂ ਲਿਖਿਆ, ਕੋਈ ਸਵਾਲ ਹੀ ਨਹੀਂ ਉੱਠਦਾ ਇਸ ਗੱਲ ਦਾ। ਨੂੰ ਪਤਾ ਨਹੀਂ ਕਿਵੇਂ ਅਫਵਾਹ ਫੈਲਾਤੀ। ਜਦੋਂ ਕੋਈ ਅਫਵਾਹ ਫੈਲ ਜਾਂਦੀ ਹੈ ਤਾਂ ਲੋਕਾਂ ਨੂੰ ਇਹ ਵੀ ਹੋ ਜਾਂਦਾ ਵੀ ਸ਼ਾਇਦ ਕਿਤੇ, ਸੋ ਲੋਕ ਵੀ ਸੱਚੇ ਨੇ, ਸਹਿਮ ਜਾਂਦੇ ਨੇ।
ਲੋਕ ਸਹਿਮ ਜਾਂਦੇ ਆ।
ਤੋ ਇਸ ਕਰਕੇ ਜਦੋਂ ਮੈਂ ਉਹਨਾਂ ਨੂੰ ਯਕੀਨ ਦਿਵਾਇਆ ਵੀ ਇਸ ਤਰ੍ਹਾਂ ਸੋਚਣ ਦੀ ਵੀ ਲੋੜ ਨਹੀਂ, ਉਹਨਾਂ ਨੇ ਪੂਰੀ ਤਸੱਲੀ ਦੇ ਨਾਲ ਚਲੇ ਗਏ, ਕਹਿੰਦੇ ਅਸੀਂ ਕੰਮ ਕਰ ਰਹੇ ਹਾਂ ਆਪਦਾ, ਤੇ ਉਹ ਆਪਣਾ ਮਦਦ ਕਰ ਰਹੇ ਸੀ ਸਾਰੇ।